ਵਾਪਸ ਲਾਉਂਦਾ ਨਿਸ਼ਾਨ ਪਾਣੀ ਵਿੱਚੋਂ ਨਹੀਂ ਲਿਆਉਂਦਾ। ਤੇ ਫਿਰ ਭਾਈ ਮਾਲਾ ਸਿੰਘ ਦਾ ਭੰਗੀ ਨੂੰ ਪੁੱਛਿਆ ਵਾ, ਪਰ ਉਹ ਲਾਰੇ ਲੱਪੇ ਲਾਈ ਜਾਂਦਾ, ਮੈਂ ਹੁਣ ਕੀ ਕਰਾਂ? ਤੇ ਕਹਿੰਦਾ ਠੀਕ ਹੈ ਜੀ, ਇਹ ਗੱਲ ਆ ਨਾ, ਅਬ ਨਿਤ ਮੈਂ ਤਿਸ ਕੇ ਸਦਨ ਗਮਨੋ ਤਜ ਖੋਲਾ ਗਿਆ, ਲੇਕਿਨ ਪਤਾ ਨਾ ਲੱਗਣ, ਪਰਦਾ ਤੇ ਪਰਦਾ ਬਣਿਆ ਰਹੇ। ਪਰ ਸਿੰਘਾਂ ਨੇ ਤੇ ਪਰਦੇ ਵਾਲੀ ਪੌੜੀ ਲਿਆ ਦਿੱਤੀਆਂ ਨੇ ਮੁੜ ਕੇ। ਇਹਦਾ ਉਹਦੇ ਘਰ ਦੇ ਜੀ ਬੱਚੇ ਹੋਣਗੇ, ਪਰਿਵਾਰ ਦੇ ਮੈਂਬਰ।
ਜੇ ਸਦਨ ਸਿਧਾਰਾ।
ਘਰ ਵਿੱਚ ਇਸ ਤਰ੍ਹਾਂ ਭਾਈ ਮਾਲਾ ਸਿੰਘ ਉਹਨਾਂ ਦੀ ਘਰ ਵਾਲੀ ਦੀ ਗੱਲਬਾਤ, ਫਿਰ ਨਾਲੇ ਸ਼ਾਮਾਂ ਨੂੰ ਸਾਰੇ ਘਰ ਦੇ ਜੀ ਵੀ ਇਹਦੇ ਇਕੱਠੇ ਹੋਣਗੇ, ਪਰਿਵਾਰ ਦੇ ਮੈਂਬਰ, ਫਿਰ ਜਾਵਾਂਗੇ। ਜਦੋਂ ਸ਼ਾਮਾਂ ਹੋਈਆਂ, ਹਨੇਰਾ ਹੋਇਆ, ਯਾਰ ਲਾਹੌਰਾ ਸਿੰਘ ਦਾ ਜਾ ਦਰਵਾਜ਼ਾ ਖੜਕਾਇਆ। ਉਹਨੇ ਦਰਵਾਜ਼ਾ ਖੋਲ੍ਹਿਆ, ਲੰਘ ਗਿਆ ਅੰਦਰ ਤੇ ਜਾ ਕੇ ਲਾਹੌਰਾ ਸਿੰਘ ਨੂੰ ਕਹਿੰਦਾ, ਭਾਈ ਗੱਲ ਏਦਾਂ ਕਿ ਹੁਣ ਅਸੀਂ ਜ਼ਿਆਦਾ ਔਖੇ ਹੋ ਗਏ ਹਾਂ, ਅਸੀਂ ਬਹੁਤ ਤੰਗੀ ਕੱਟ ਰਹੇ ਹਾਂ, ਨਾ ਸਾਡੇ ਘਰ ਪ੍ਰਸ਼ਾਦਾ ਪਾਣੀ ਕਰ ਦੇਵੋ ਜੀ।
ਟਾਰਤ ਹੈ ਨਿਤ ਪੂਰ ਕਹੀ।
ਤੇਰੇ ਤੋਂ ਪਹਿਲਾਂ ਮੰਗ ਚੁੱਕਿਆ ਵਾਂ, ਪਰ ਤੂੰ ਝੂਠ ਬੋਲ ਕੇ ਟਾਲ ਮਟੋਲ ਕਰ ਦਿੰਦਾ ਹੈ। ਟਾਰਤ ਹੈ ਨਿਤ ਪੂਰ ਕਹਿ, ਝੂਠ ਬੋਲ ਕੇ। ਤੂੰ ਅੱਗੋਂ ਢੀਠ ਹੀ ਬਣ ਗਿਆ ਬਿਲਕੁਲ, ਤੂੰ ਤੇ ਬੇਸ਼ਰਮੀ ਬਣ ਗਿਆ, ਤੂੰ ਤੇ ਸ਼ਰਮ ਹੀ ਲਾਹ ਦਿੱਤੀ। ਮੈਨੂੰ ਸ਼ਰਮ ਆਉਂਦੀ ਆ ਇੰਨੇ ਗੇੜੇ ਮਾਰ ਮਾਰ ਕੇ ਤੈਨੂੰ ਬਾਰ-ਬਾਰ ਪੁੱਛ ਕੇ। ਇੱਦਾਂ ਹੁੰਦਾ ਜੀ, ਕਈ ਵਾਰੀ ਜਿਹਨੇ ਪੈਸੇ ਆਪਣੇ ਲੈਣੇ ਹੁੰਦੇ ਆ ਨਾ, ਤੇ ਜਿਹਦੇ ਕੋਲੋਂ ਲੈਣੇ ਹੁੰਦੇ, ਜਦੋਂ ਬਾਰ-ਬਾਰ ਲਾਰੇ ਲਾਈ ਜਾਂਦਾ, ਤੇ ਸੱਚੀ ਗੱਲ ਹੈ, ਮੰਗਦਿਆਂ ਸ਼ਰਮ ਆਉਣ ਲੱਗ ਪਈ, ਕਿੰਨੀ ਕੁ ਵਾਰੀ ਨੂੰ ਬੰਦਾ ਕਹੇ ਮੇਰੇ ਪੈਸੇ ਦੇ ਦੇ, ਔਰ ਉਹ ਦੇਣ ਵਾਲੇ ਨੂੰ ਸ਼ਰਮ ਨਹੀਂ ਆਉਂਦੀ, ਲੱਜਾ ਨਹੀਂ ਆਉਂਦੀ। ਮੰਗਣ ਵਾਲੇ ਨੂੰ ਵਿਚਾਰੇ ਨੂੰ ਫਿਰ ਸ਼ਰਮ ਆਉਣ ਲੱਗ ਪੈਂਦੀ ਆ, ਇੰਨੀ ਵਾਰੀ ਆਖੇ ਤੇ ਇਹ ਮੁੱਕਰੀ ਜਾਂਦਾ ਵੀ। ਇਸੇ ਤਰ੍ਹਾਂ ਭਾਈ ਮਾਲਾ ਸਿੰਘ ਕਹਿੰਦਾ, ਵੇਖ ਮੈਂ ਤੇ ਤੇਰੇ ਨਾਲ ਪਿਆਰ ਕਰਕੇ ਤੈਨੂੰ ਦੇ ਦਿੱਤੇ ਤੇ ਰੋਜ਼ ਮੈਂ ਤੇਰੇ ਕੋਲ ਚੱਲ ਕੇ ਆਉਂਦਾ, ਪਰ ਤੂੰ ਢੀਠ ਹੀ ਬਣ ਗਿਆ, ਤੂੰ ਤੇ ਬਿਲਕੁਲ ਹੀ ਬੇਸ਼ਰਮ ਹੋ ਗਿਆ ਹੈ ਜੀ।
ਆਦਿਕ ਝਗਰਾ ਕੀਓ ਊਚੇ ਬਾਜੇ ਸੰਗਾ।
ਪਿਆਰਿਓ, ਇਸ ਤਰ੍ਹਾਂ ਫਿਰ ਇਹ ਮਾਲਾ ਸਿੰਘ ਉੱਚੀ ਉੱਚੀ ਬੋਲਿਆ। ਇਹ ਉੱਚੀ ਸ਼ੋਰ ਮਚਾਉਣਾ ਸੱਚਾ ਬੰਦਾ ਕੀ ਨਾ ਕਰਦਾ ਜੀ ਹੈ ਜੀ।
ਹਸਿਓ ਲਾਹੌਰਾ ਸਿੰਘ ਤਬ ਦੁਖ ਭਰੀ ਉਤੰਗਾ।
ਬੋਲ ਕਰਦਾ, ਅੱਗੋਂ ਫਿਰ ਪਿਆਰ ਇਹ ਬੋਲ ਸੁਣਾਉਂਦਾ ਹੈ, ਇਹ ਤੁਕਾਂ ਬਣਾ ਕੇ ਸੁਣਾਉਂਦਾ ਅੱਗੋਂ। ਉਹ ਕਿਹੜੀਆਂ ਤੁਕਾਂ ਸਕਦੀ, ਸਤਿਗੁਰੂ ਜੀ ਸਾਰੀ ਸੁਣਦੇ ਪਏ ਆ। ਮੇਰੇ ਦਾਤਾ ਜੀ ਉੱਚੀ ਥਾਂ ਤੇ ਆ ਨਾ ਪਲੰਘ ਡਾਹਿਆ, ਇਹਨਾਂ ਦੇ ਘਰ ਨੇੜੇ ਸੀ ਲਾਹੌਰਾ ਸਿੰਘ ਦਾ। ਬਾਤ ਕਰਦੇ ਆ ਤੇ ਸਤਿਗੁਰੂ ਕਲਗੀਧਰ ਪਿਤਾ ਸਾਰੀ ਗੱਲਬਾਤ ਸੁਣਦੇ ਆ। ਮਾਲਾ ਸਿੰਘ ਕੀ ਕਹਿੰਦਾ ਹੈ? ਲਾਹੌਰ ਪ੍ਰਾਨ ਨਾਥ ਅਨਾਥ ਦਰਦ ਨਿਵਾਰ।
ਦਰਦ ਨਿਵਾਰ।
ਏ ਸਮਰਥ ਅਗੰਮ ਪੂਰਨ
ਬਿਆਨ।
ਨਾਨਕ ਪਾਰ ਉਤਾਰ। ਅੰਧ ਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਪਾਇਆ ਬਾਬੇ ਬਖਸ਼ਦਰ, ਪਿੱਛੋਂ ਦੀ ਫਿਰ ਘਾਲ ਕਮਾਈ। ਰੇਤ ਅਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ। ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸੋ ਮਨ ਆਈ। ਸਾ ਧਰਤੀ ਪਈ ਹਰ ਤੇ ਹਰਿਆਵਲ, ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਜਿੱਥੇ ਬਾਬਾ ਪੈਰ ਧਰੈ ਪੂਜਾ ਆਸਣ ਥਾਪਣ ਸੋਆ। ਇਹ ਜੋ ਪਾਵਨ ਪਵਿੱਤਰ ਸਥਾਨ ਜਗਤ ਗੁਰੂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਪਾਵਨ ਚਰਨ ਛੋਹ ਧਰਤੀ, ਜਿੱਥੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ 1515 ਈਸਵੀ ਵਿੱਚ ਇੱਥੇ ਆਪਣੇ ਪਰਿਵਾਰ ਨੂੰ ਮਿਲਣ ਦੇ ਵਾਸਤੇ ਆਏ ਸਨ। ਸਤਿਗੁਰੂ ਜੀ ਮਹਾਰਾਜ ਦੇ ਇਸੇ ਪਾਵਨ ਸਥਾਨ 'ਤੇ ਆਉਣ ਦਾ ਕਾਰਨ ਇਹ ਸੀ ਕਿ ਸਤਿਗੁਰੂ ਮਹਾਰਾਜ ਦਾ ਜਿਹੜਾ ਪਰਿਵਾਰ ਸੀ, ਉਹਨਾਂ ਦੇ ਜਿਹੜੇ ਸਹੁਰਾ ਸਾਹਿਬ ਜੀ ਮੂਲਚੰਦ ਜੀ ਇਸ ਇਲਾਕੇ ਦੇ ਅੰਦਰ ਪਟਵਾਰੀ ਦੀ ਨੌਕਰੀ ਕਰਦੇ ਸਨ ਅਤੇ ਉਦਾਸੀਆਂ 'ਤੇ ਜਾਣ ਸਮੇਂ ਜਿਹੜਾ ਆਪਣਾ ਪਰਿਵਾਰ ਸੀ, ਮਾਤਾ ਪਿਤਾ ਨਨਕਾਣਾ ਸਾਹਿਬ ਛੱਡ ਕੇ ਜਿਹੜਾ ਗੁਰੂ ਸਾਹਿਬ ਦੇ ਮਹਿਲ ਸਨ ਮਾਤਾ ਸੁਲੱਖਣੀ ਜੀ, ਦੋਵੇਂ ਬੱਚੇ ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ ਆਪਣੇ ਸਹੁਰੇ ਘਰ ਇਸੇ ਪੱਖੋਂ ਰੰਧਾਵੇ ਛੱਡ ਕੇ ਗਏ ਸਨ। ਜਦੋਂ ਲਗਭਗ ਪਹਿਲੀ ਉਦਾਸੀ ਤੋਂ ਬਾਅਦ ਵਾਪਸ ਆਏ ਨੇ, ਇੱਥੋਂ ਦੇ ਇਲਾਕੇ ਦੇ ਜਿਹੜੇ ਚੌਧਰੀ ਸਨ ਬਾਬਾ ਜੀ ਰੰਧਾਵਾ ਜੀ, ਇਹ ਉਹਨਾਂ ਦਾ ਖੂਹ ਸੀ। ਇਸੇ ਖੂਹ 'ਤੇ ਆ ਕੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਬਿਰਾਜਮਾਨ ਹੋਏ। ਇੱਥੇ ਸੰਗਤਾਂ ਔਰ ਉਹਨਾਂ ਦਾ ਪਰਿਵਾਰ ਸਤਿਗੁਰੂ ਜੀ ਮਨ ਮਿਲਣ ਦੇ ਵਾਸਤੇ ਆਇਆ। ਇੱਥੇ ਹੀ ਜ਼ਿੰਦਗੀ ਦੇ ਲਗਭਗ 17 ਸਾਲ 9 ਮਹੀਨੇ ਤੇ ਕੁਝ ਦਿਨ ਸਤਿਗੁਰੂ ਜੀ ਮਹਾਰਾਜ ਨੇ ਇੱਥੇ ਬਤੀਤ ਕੀਤੇ। ਇੱਥੇ ਹੀ ਥੜਾ ਸਾਹਿਬ 'ਤੇ ਬੈਠ ਕੇ ਪਰਮਾਤਮਾ ਦੀ ਇਬਾਦਤ ਕਰਦੇ ਰਹੇ, ਖੇਤੀਬਾੜੀ ਛਕਣ ਦਾ ਉਪਦੇਸ਼ ਕੁਛ ਕਰਦੇ ਰਹੇ।
ਔਰ ਇਹਨਾਂ ਦੇ ਨਾਂ ਤੇ ਜਿਹੜਾ ਸੀ ਸ਼ਹਿਰ ਵਸਿਆ ਸੀ ਡੇਰਾ ਬਾਬਾ ਨਾਨਕ, ਜੋ ਪਹਿਲਾ ਇਤਿਹਾਸਕ ਸ਼ਹਿਰ ਹੈ ਜਿਹੜਾ ਸਤਿਗੁਰੂ ਨਾਨਕ ਦੇਵ ਮਹਾਰਾਜ ਦੇ ਨਾਮ ਤੇ ਜਿਹੜਾ ਵਸਿਆ ਹੋਇਆ ਹੈ। ਔਰ ਇੱਥੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇਹਨਾਂ ਦਾ ਪਰਿਵਾਰ ਇੱਥੇ ਰਹਿ ਰਿਹਾ ਸੀ, ਪਰਿਵਾਰ ਮਿਲਣ ਦੇ ਵਾਸਤੇ ਆਏ। ਔਰ ਇਹਨਾਂ ਤੋਂ ਬਾਅਦ ਇੱਥੇ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਵਕਤ ਬਾਬਾ ਧਰਮਚੰਦ ਜਿਹੜੇ ਗੁਰੂ ਸਾਹਿਬ ਜੀ ਦੇ ਪੋਤਰੇ ਸਨ, ਉਹਨਾਂ ਦੇ ਦਸਵੇਂ ਦੇ ਸਮੇਂ ਤੇ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਥੇ ਆ ਕੇ ਬੈਠ ਕੇ ਰੱਬੀ ਬਾਣੀ ਦਾ ਖੁਦ ਕੀਰਤਨ ਕੀਤਾ ਔਰ ਉਹਨਾਂ ਦੀ ਯਾਦਗਾਰ ਗੁਰਦੁਆਰਾ ਕੀਰਤ ਸਥਾਨ ਇਸ ਸਥਾਨ ਦੇ ਨਾਲ ਬਣੀ ਮੌਜੂਦ ਹੈ। ਔਰ ਇਸ ਤੋਂ ਇਲਾਵਾ ਸ਼ਹਿਰ ਦੇ ਅੰਦਰ ਬਾਬਾ ਸ੍ਰੀ ਚੰਦ ਦਾ ਸਥਾਨ, ਜਿੱਥੇ ਲੰਮਾ ਸਮਾਂ ਉਹਨਾਂ ਨੇ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕੀਤੀ ਹੈ। ਔਰ ਇੱਥੇ ਹੀ ਬਾਬਾ ਕਾਬਲੀ ਮਾਲ ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮੀ ਪੀੜ੍ਹੀ ਚੋਂ ਹੋਏ ਸਨ, ਉਹ ਬਲਖ ਬੁਖਾਰੇ ਤੋਂ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਚੋਲਾ ਸਾਹਿਬ ਲੈ ਕੇ ਆਏ ਔਰ 21 ਫੱਗਣ ਨੂੰ ਚੋਲਾ ਸਾਹਿਬ ਜੀ ਦਾ ਇੱਥੇ ਪ੍ਰਕਾਸ਼ ਕੀਤਾ ਗਿਆ ਸੀ। ਹਰ ਸਾਲ ਹੀ ਜਿਹੜਾ ਚੋਲਾ ਸਾਹਿਬ ਦਾ ਵਾ ਇਤਿਹਾਸਕ ਜੋੜ ਮੇਲਾ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸਿੱਖ ਸੰਗਤਾਂ ਦੇ ਵੱਲੋਂ ਮਨਾਇਆ ਜਾਂਦਾ। ਔਰ ਇੱਥੇ ਜਹਾਂਗੀਰ ਬਾਦਸ਼ਾਹ ਬਾਬਾ ਸ੍ਰੀ ਚੰਦ ਦੇ ਪਾਸ ਆਇਆ ਕਿ ਮਹਾਰਾਜ, ਸਾਡੇ ਘਰ ਕੋਈ ਔਲਾਦ ਨਹੀਂ ਹੈ, ਕਿਉਂਕਿ ਹਰੇਕ ਇਨਸਾਨ ਦੀ ਖਾਹਿਸ਼ ਹੁੰਦੀ ਹੈ ਕਿ ਸਾਡੀ ਕੁਲ ਅੱਗੇ ਵਧੇ। ਔਰ ਬਾਬਾ ਜੀ ਨੇ ਬੇਨਤੀ ਕੀਤੀ, ਤੁਸੀਂ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਮਾਂ ਦੇ ਚਰਨਾਂ ਤੇ ਆਏ ਹੋ, ਇਹ ਉਹਨਾਂ ਦਾ ਦਰ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਬਾਬਾ ਜੀ ਨੇ ਖੂਹ ਦੀ ਸੇਵਾ ਸ਼ੁਰੂ ਕੀਤੀ ਆ ਔਰ ਜਹਾਂਗੀਰ ਬਾਦਸ਼ਾਹ ਦਾ ਪਰਿਵਾਰ ਸੇਵਾ ਕਰਦਾ ਰਿਹਾ। ਲੰਮਾ ਸਮਾਂ ਸੇਵਾ ਚੱਲੀ, ਜਦੋਂ ਖੂਹ ਤਿਆਰ ਹੋ ਗਿਆ, ਕਿਉਂਕਿ ਜ਼ਿਆਦਾਤਰ ਉਹਨਾਂ ਸਮਿਆਂ ਦੇ ਅੰਦਰ ਜਿਹੜੇ ਖੂਹ ਸਨ ਗੋਲ ਹੋਇਆ ਕਰਦੇ ਸਨ ਜਾਂ ਚਾਰ ਨੁੱਕਰਾ ਖੂਹ ਸਨ। ਔਰ ਪਹਿਲਾ ਖੂਹ ਸੀ ਜਿਹੜਾ ਸਤਿਗੁਰੂ ਜੀ ਮਹਾਰਾਜ ਨੇ ਅੱਠ ਨੁੱਕਰਾ ਖੂਹ ਜਿਹੜਾ ਲਗਵਾਇਆ ਸੀ ਡੇਰੇ ਬਾਬਾ ਨਾਨਕ ਧਰਤੀ ਤੇ। ਔਰ ਇੱਥੇ ਉਹਨਾਂ ਨੇ ਬਖਸ਼ਿਸ਼ ਕੀਤੀ ਵੀ ਜਿਹੜਾ ਨਿਸ਼ਚਾ ਦੇ ਨਾਲ ਮਨ ਧਾਰ ਕਰਕੇ ਇੱਥੇ ਇਸ਼ਨਾਨ ਕਰੇਗਾ ਖੂਹ ਦੇ ਜਲ ਦੇ ਨਾਲ, ਕਿਉਂਕਿ ਖਾਸ ਕਰਕੇ ਉਹਨਾਂ ਸਮਿਆਂ ਦੇ ਅੰਦਰ ਇੱਕ ਠਰਾਹ ਦਾ ਰੋਗ ਸੀ, ਜਾਂ ਕਿਉਂਕਿ ਅੱਜ ਵੀ ਆ, ਔਰ ਜਿਹੜਾ ਵੀ ਇਸੇ ਖੂਹ ਦੇ ਜਲ ਦੇ ਨਾਲ ਇਸ਼ਨਾਨ ਕਰੇਗਾ, ਉਹਨਾਂ ਦਾ ਠਰਾਹ ਦਾ ਰੋਗ ਹੋਏਗਾ, ਉਹਨਾਂ ਦੇ ਘਰ ਔਲਾਦ ਦੀ ਪ੍ਰਾਪਤੀ ਹੋਵੇਗੀ। ਪਰ ਇੱਥੋਂ ਹੀ ਅੰਮ੍ਰਿਤਮਈ ਖੂਹ ਦੇ ਜਲ ਦੇ ਇਸ਼ਨਾਨ ਕਰਨ ਦੇ ਨਾਲ ਜਹਾਂਗੀਰ ਬਾਦਸ਼ਾਹ ਦੇ ਘਰ ਫਿਰ ਤੋਂ ਇੱਕ ਪੁੱਤਰ ਦੀ ਪ੍ਰਾਪਤੀ ਹੋਈ ਆ, ਜਿਹੜਾ ਬਹੁਤ ਹੀ ਇਤਿਹਾਸਕ ਸਥਾਨ ਹੈ। ਇੱਥੇ ਲਗਭਗ ਲੰਮਾ ਸਮਾਂ ਚੋਲਾ ਸਾਹਿਬ ਰਿਹਾ। ਤੇ ਇਹ ਜੋ ਪਾਲਕੀ ਸਾਹਿਬ ਜੀ ਆ ਦਰਸ਼ਨ ਦਾਰੇ ਕਰ ਰਹੇ ਹੋ, ਸ਼ੇਰੇ ਪੰਜਾਬ ਰਣਜੀਤ ਸਿੰਘ ਜੀ ਮਹਾਰਾਜ ਸਭ ਤੋਂ ਪਹਿਲਾਂ ਜਿੰਨੇ ਵੀ ਸਥਾਨਾਂ ਦੇ ਉੱਪਰ ਉਹਨਾਂ ਨੇ ਸੇਵਾ ਕਰਾਈ ਆ। ਜਦੋਂ ਆਪਾਂ ਸ੍ਰੀ ਦਰਬਾਰ ਸਾਹਿਬ ਸੇਵਾ ਦਰਸ਼ਨ ਦਾਰੇ ਕਰਨ ਦੇ ਵਾਸਤੇ ਜਾਂਦੇ ਹਾਂ ਤੇ ਉੱਥੇ ਲਿਖਿਆ ਕਿ ਸੰਮਤ 1887 ਦੇ ਅੰਦਰ ਪਰਮ ਸੇਵਕ ਜਨ ਕਰਕੇ ਧੰਨ ਗੁਰੂ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਆਪਣੇ ਸੇਵਕ ਦੇ ਪਾਸੋਂ ਸੇਵਾ ਕਰਵਾਈ ਆ। ਔਰ ਵੇਖੋ, ਸਾਰੇ ਸਥਾਨਾਂ ਤੋਂ ਪਹਿਲਾਂ ਸਭ ਤੋਂ ਪਹਿਲਾਂ ਸੰਮਤ 1884 ਦੇ ਅੰਦਰ ਜਿਹੜੀ ਇੱਥੇ ਸ਼ੇਰੇ ਤੋਂ ਪਹਿਲਾਂ ਜੋ ਧਾਰਮਿਕ ਸਥਾਨਾਂ ਤੇ ਉੱਪਰ ਸੋਨਾ ਲਗਾਉਣ ਦੀ ਸੇਵਾ ਸ਼ੁਰੂ ਕੀਤੀ ਸੀ। ਸਭ ਤੋਂ ਪਹਿਲਾਂ ਡੇਰੇ ਬਾਬੇ ਨਾਨਕ ਦੀ ਉਹ ਪਾਵਨ ਧਰਤੀ ਆ, ਇੱਥੇ ਉਹਨਾਂ ਨੇ ਆਪਣੇ ਹੱਥੀਂ ਇਹ ਜਿਹੜੀ ਸੋਨੇ ਦੀ ਪਾਲਕੀ ਦੀ ਸੇਵਾ ਕਰੀ, ਜਿੱਥੇ ਗੁਰਬਾਣੀ ਦੇ ਸ਼ਬਦ ਮੂਲ ਮੰਤਰ ਜਿਵੇਂ ਲਿਖਿਆ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ।
ਇਸ ਤੋਂ ਇਲਾਵਾ ਗੁਰਬਾਣੀ ਦੇ ਸ਼ਬਦ ਹਨ, ਮਨ ਮੰਦਰ ਤਨ ਵੇਸ ਕਲੰਦਰ ਘਟ ਚੇਤਨਾ, ਇਹ ਜਿਹੜਾ ਸ਼ਬਦ ਪਾਲਕੀ ਉੱਪਰ ਸ਼ੋਭਿਤ ਹੈ। ਅੱਗੇ ਜੋ ਇਹ ਸ਼ਬਦ ਲਿਖਿਆ ਗਿਆ ਵਾ ਸਤਿਗੁਰੂ ਮਹਾਰਾਜ ਜੀ ਦਾ ਹੈ। ਔਰ ਇੱਥੇ ਸਤਿਗੁਰੂ ਜੀ ਮਹਾਰਾਜ ਨੇ ਪਹਿਲਾ ਸ਼ਬਦ ਸ੍ਰੀ ਰਾਗ ਦੇ ਅੰਦਰ ਲਿਖਿਆ ਜੀ, ਮੋਤੀ ਤਾਂ ਮੰਦਰ ਉਸਰਿਆ ਰਤਨੀ ਤਾਂ ਹੋਏ ਜੜਾਓ। ਇਹ ਜਿਹੜਾ ਪੂਰਾ ਸ਼ਬਦ ਇੱਥੇ ਉਕਰਿਆ ਹੋਇਆ ਹੈ। ਇਸ ਤੋਂ ਇਲਾਵਾ ਇੱਥੇ ਮੂਲ ਮੰਤਰ ਦਾ ਇੱਥੇ ਲਿਖਿਆ ਸੰਮਤ 1884 ਦੇ ਅੰਦਰ ਟਹਿਲ ਮਹਾਰਾਜਾ ਜਾਨ ਕਰਕੇ ਰਣਜੀਤ ਸਿੰਘ ਦੇ ਪਾਸੋਂ ਗੁਰੂ ਸਾਹਿਬ ਨੇ ਨਾਨਕ ਜੀ ਨੇ ਸੇਵਾ ਕਰਵਾਈ ਆ। ਇਸ ਤੋਂ ਇਲਾਵਾ ਇੱਥੇ ਵੀ ਜਦੋਂ ਜਿਹੜਾ ਸ਼ਲੋਕ ਗੁਰਬਾਣੀ ਦਾ ਅਸੀਂ ਜਪੁਜੀ ਸਾਹਿਬ ਦੇ ਅੰਦਰ ਬਾਣੀ ਦਾ ਸ਼ਲੋਕ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਪੂਰਾ ਸ਼ਬਦ ਇੱਥੇ ਜਿਹੜਾ ਉਕਰਿਆ ਹੋਇਆ ਸੀ। ਇਹ ਵੀ ਪਾਵਨ ਬਾਣੀ ਦੇ ਸ਼ਬਦ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਰਾਗ ਬਿਲਾਵਲ ਮਹੱਲਾ ਪਹਿਲਾ, ਚੌਪਦੇ ਘਰ ਪਹਿਲਾ। ਤੂੰ ਸੁਲਤਾਨ ਕਹਾਂ ਹਮੀਆਂ ਤੇਰੀ ਕਵਣ ਵਡਾਈ, ਜੋ ਤੂੰ ਦੇਹ ਸੁਖਾ ਸੁਆਮੀ ਮੈਂ ਮੂਰਖ ਕਹਿ ਨ ਜਾਈ। ਰਹਾਉ ਜੋ ਕਿਛ ਹੋਆ ਸਭ ਕਿਛ ਤੁਝ ਤੇ, ਤੇਰੀ ਸਭ ਅਸਨਾਈ, ਤੇਰਾ ਅੰਤ ਨ ਜਾਣੈ ਮੇਰੇ ਸਾਹਿਬਾ ਮੈਂ ਅੰਦਰਲੇ ਕਿਆ ਚਤੁਰਾਈ। ਇਹ ਜਿਹੜਾ ਪੂਰਾ ਗੁਰਬਾਣੀ ਦਾ ਸ਼ਬਦ ਹੈ, ਇਸੇ ਪਾਲਕੀ ਦੇ ਉੱਪਰ ਉਹਨਾਂ ਨੇ ਹੱਥੀਂ ਜਿਹੜਾ ਸੀ ਇੱਥੇ ਲਿਖਵਾਇਆ ਗਿਆ ਸੀ। ਪਾਲਕੀ ਸਾਹਿਬ ਦੀ ਜਿਹੜੀ ਆ ਸਾਂਭ ਸੰਭਾਲ ਕਰਕੇ ਬੜਾ ਵਧੀਆ ਤਰੀਕੇ ਨਾਲ ਇੱਥੇ ਜਦੋਂ ਸ਼ੋਭਿਤ ਕੀਤਾ ਗਿਆ, ਸੰਗਤਾਂ ਆ ਕੇ ਅੱਜ ਵੀ ਉਹਨਾਂ ਪੁਰਾਤਨ ਚੀਜ਼ਾਂ ਦੀ ਆ ਕੇ ਸੰਗਤਾਂ ਦਰਸ਼ਨ ਦਾਰੇ ਕਰਦੀਆਂ ਹਨ। ਸਤਿਗੁਰੂ ਮਹਾਰਾਜ ਦੇ ਉਹਨਾਂ ਦੀਆਂ ਜੋ ਆਸਾਂ ਮਹਾਰਾਜ ਸਤਿਗੁਰੂ ਜੀ ਮਹਾਰਾਜ ਚਰਨਾਂ ਤੋਂ ਪ੍ਰਵਾਨ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ ਆਪਾਂ ਤੁਹਾਨੂੰ ਇਤਿਹਾਸਕ ਖੂਹ ਦੇ ਦਰਸ਼ਨ ਕਰਵਾਈਏ ਜੀ।